ਹਾਂਜੀ ਕਿਸਾਨ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਆਪਣੀ ਵੀਡੀਓ ਦਾ ਵਿਸ਼ਾ ਹੈ ਘੋੜੇ ਘੋੜੀਆਂ ਵਿੱਚ ਲਿੱਦ ਦੇ ਬੰਨ੍ਹ ਦੀ ਸਮੱਸਿਆ। ਜੋ ਮੈਂ ਫੀਲਡ ਦੇ ਵਿੱਚ ਮਹਿਸੂਸ ਕੀਤਾ, ਹੁਣ ਜੋ ਕੇਸ ਆ ਰਹੇ ਉਹਦੇ ਅਕੋਰਡਿੰਗ ਗਰਮੀ ਬਹੁਤ ਜ਼ਿਆਦਾ ਆ। ਇਹ ਲਿੱਦ ਦੀ ਪ੍ਰੋਬਲਮ ਉਹਨਾਂ ਕਿਸਾਨ ਭਰਾਵਾਂ ਦੇ ਆ ਰਹੀ ਹੈ ਜਿਨ੍ਹਾਂ ਕੋਲ ਇੱਕ ਦੋ ਜਾਨਵਰ ਆ ਤੇ ਜਿਨ੍ਹਾਂ ਦੇ ਬੰਨੇ ਆ। ਲਿੱਦ ਦੇ ਬੰਨ੍ਹ ਦੀ ਸਮੱਸਿਆ ਉਹਨਾਂ ਦੇ ਆ ਰਹੀ ਆ ਜਿਨ੍ਹਾਂ ਦੇ ਜਾਨਵਰ ਬੰਨੇ ਆ ਤੇ ਆਪ ਪਾਣੀ ਪਿਆਉਂਦੇ ਉਹ। ਜਦੋਂ ਟਾਈਮ ਲੱਗਾ ਪਾਣੀ ਪਿਆਤਾ ਦੋ ਵਾਰੀ, ਤਿੰਨ ਵਾਰੀ। ਜਿਹੜੇ ਵੱਡੇ ਫਾਰਮ ਆ, ਜਿਨ੍ਹਾਂ ਵੀਰਾਂ ਦਾ ਪ੍ਰਬੰਧ ਚੰਗਾ ਹੈ, ਜਾਨਵਰ ਖੁੱਲ੍ਹਾ ਹੈ, ਨਾਲ ਇੱਕ ਸਾਈਡ ਤੇ ਰਿਹਾਇਸ਼ ਦੇ ਵਿੱਚ ਇੱਕ ਸਾਈਡ ਤੇ ਖਾਣ ਪੀਣ ਵਾਸਤੇ ਪੱਠਿਆਂ ਵਾਸਤੇ ਬਣਾਇਆ, ਨਾਲ ਛੋਟੀ ਜਿਹੀ ਖੁਰਲੀ ਟਾਈਪ ਪਾਣੀ ਵਾਸਤੇ ਬਣਾਈ ਆ, ਜਾਨਵਰ ਆਪਦੀ ਮਰਜ਼ੀ ਨਾਲ ਪਾਣੀ ਪੀਂਦਾ, ਉੱਥੇ ਸਮੱਸਿਆ ਬਹੁਤ ਘੱਟ ਆ ਰਹੀ ਆ। ਜਿੱਦਾਂ ਹੁਣ ਤੁਸੀਂ ਪਾਣੀ ਪਿਆਉਣ ਦਾ ਜਦੋਂ ਤੁਹਾਡਾ ਟਾਈਮ ਲੱਗਣਾ, ਹੋ ਸਕਦਾ ਉਦੋਂ ਜਾਨਵਰ ਨੂੰ ਨਾ ਮਨ ਹੋਵੇ ਪਾਣੀ ਪੀਣ ਨੂੰ। ਜਦੋਂ ਜਾਨਵਰ ਦਾ ਮਨ ਕਰਦਾ ਪਾਣੀ ਪੀਣ ਨੂੰ, ਉਦੋਂ ਤੁਸੀਂ ਕਿਸੇ ਹੋਰ ਕੰਮ 'ਚ ਰੁੱਝੇ ਹੋਵੋ। ਜਿਹੜੀ ਮੈਂ ਮਹਿਸੂਸ ਕੀਤੀ ਹੈ ਗੱਲ, ਤੇ ਛੋਟੇ ਭਰਾਵਾਂ ਕਿਸਾਨਾਂ ਦੇ ਪ੍ਰੋਬਲਮ ਇਹ ਆ ਰਹੀ ਆ, ਜਿੱਦਾਂ ਪਾਣੀ ਦੀ ਕਮੀ ਦੇ ਕਾਰਨ ਵੀ ਇਹ ਇੱਕ ਬਹੁਤ ਵੱਡਾ ਕਾਰਨ ਆ, ਪਾਣੀ ਦੀ ਕਮੀ। ਨੰਬਰ ਦੋ, ਉੱਤੋਂ ਹੁਣ ਝੋਨੇ ਦਾ ਸੀਜ਼ਨ ਆ, ਝੋਨੇ ਦਾ ਸੀਜ਼ਨ ਚੱਲ ਰਿਹਾ, ਆਪਾਂ ਉਹਨਾਂ ਕੰਮਾਂ 'ਚ ਵੀ ਝੋਨੇ ਵਾਲੇ ਬੰਨੇ ਵੀ ਬਿਜ਼ੀ ਆ, ਜਦੋਂ ਟਾਈਮ ਲੱਗਿਆ ਆਪਾਂ ਜਾਨਵਰ ਨੂੰ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ, ਜਾਨਵਰ ਨੂੰ ਪਾਣੀ ਵੱਧ ਪਿਲਾਓ, ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ। ਡਰਾਈ ਮੈਟਰ ਹੋ ਜਾਂਦਾ, ਸੁੱਕਾ ਚਾਰਾ ਹੋ ਜਾਂਦਾ, ਹਰੇ ਦੀ ਕਮੀ ਹੋ ਜਾਂਦੀ ਹੈ। ਇੱਕ ਯਕਦਮ ਜਿਹੜਾ ਆਪਾਂ ਫੀਡ ਜਾਨਵਰ ਦਾ ਜਾਂ ਚਾਰਾ ਚੇਂਜ ਕਰ ਦਿੰਦੇ ਹਾਂ, ਉਹਦਾ ਵੀ ਇੱਕ ਵੱਡਾ ਕਾਰਨ ਆ। ਤੇ ਫਿਰ ਆਪਾਂ ਆ ਜਾਈਏ ਇਹਦੇ ਲੱਛਣਾਂ ਵੱਲੀ। ਲੱਛਣ ਇਹਦੇ ਸ਼ੁਰੂਆਤੀ ਲੱਛਣ ਹੈਗੇ ਆ, ਜਾਨਵਰ ਸਿਰ ਮਾਰਦਾ ਆਪਦਾ, ਪੇਟ ਵੱਲ ਨੂੰ ਐਂ ਘੁਮਾਉਂਦਾ, ਮਾਲਕ ਨੂੰ ਦੱਸਦਾ ਲੈ ਵੀ ਮੈਨੂੰ ਪੇਟ ਦੀ ਪ੍ਰੋਬਲਮ ਆ, ਮਾਲਕ ਸਮਝੇ ਭਲਾ ਨਾ ਸਮਝੇ। ਵਾਰ-ਵਾਰ ਆਪਦਾ ਮੂੰਹ ਐ ਪੇਟ ਦੇ ਉੱਤੇ ਮਾਰਦਾ, ਪੇਟ ਦੇ ਉਦੋਂ ਅੱਗੇ ਜਾਨਵਰ ਦਰਦ ਮਨਾਉਂਦਾ, ਪੌੜ ਮਾਰਦਾ ਅਗਲਾ, ਖੜ੍ਹਾ ਖੜ੍ਹਾ ਜਾਨਵਰ ਬੈਠ ਜਾਂਦਾ ਯਕਦਮ। ਫਿਰ ਉਸ ਤੋਂ ਬਾਅਦ ਪ੍ਰੋਬਲਮ ਆ ਜਾਂਦੀ ਆ, ਲੇਟਾ ਮਾਰਦਾ। ਲੇਟਾ ਮਾਰਦਾ ਜਾਨਵਰ ਲੇਟਦਾ ਜਦੋਂ ਜ਼ਿਆਦਾ ਦਰਦ ਹੁੰਦਾ, ਜਦੋਂ ਉਹ ਲੇਟਦਾ ਤੇ ਉਹ ਜਿਹੜਾ ਲੇਟਣ ਦੇ ਕਾਰਨ ਕਈ ਵਾਰ ਜਾਨਵਰ ਦੇ ਆਂਤੜੀਆਂ ਨੂੰ ਵੱਟ ਚੜ੍ਹ ਜਾਂਦਾ, ਉਹ ਫਿਰ ਬਾਹਲੀ ਕ੍ਰਿਟੀਕਲ ਕੰਡੀਸ਼ਨ ਬਣ ਜਾਂਦੀ ਹੈ। ਉੱਥੇ ਫਿਰ ਸਰਜੀਕਲੀ ਪ੍ਰੋ ਜਿਹੜੀ ਨਾਲ ਮਦਦ ਲੈਣੀ ਪੈਂਦੀ ਆ, ਉਹ ਕੇਸ ਉਸ ਕੰਡੀਸ਼ਨ 'ਤੇ ਪਹੁੰਚ ਕੇ ਕੇਸ ਬਹੁਤ ਕ੍ਰਿਟੀਕਲ ਹੋ ਜਾਂਦਾ। ਇਸ ਕਰਕੇ ਇਹ ਧਿਆਨ ਰੱਖੋ, ਖਾਸ ਕਰਕੇ ਜਾਨਵਰ ਨੂੰ ਵੱਧ ਤੋਂ ਵੱਧ ਪਾਣੀ, ਜਿੱਦਾਂ ਗਰਮੀ ਹੁਣ ਜ਼ਿਆਦਾ ਆ, ਪਾਣੀ ਪਿਲਾਓ। ਅਤੇ ਇਹਦੇ ਜੇ ਹੁਣ ਆਪਾਂ ਆ ਜਾਈਏ ਇਹਦੇ ਟਰੀਟਮੈਂਟ ਵੱਲੀ, ਜਿਹੜਾ ਇਹਦਾ ਟਰੀਟਮੈਂਟ ਆ, ਜਾਨਵਰ ਨੂੰ ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਜਾਨਵਰ ਦਰਦ ਮਨਾਉਂਦਾ, ਉਸੇ ਟਾਈਮ ਉਹਦੇ ਪੱਠੇ ਖਾਰਾ ਚਾਰਾ ਉਹਦਾ ਬੰਦ ਕਰ ਦਿਓ, ਪਾਣੀ ਵੱਧ ਪਿਲਾਓ, ਸਾਫ਼ ਪਾਣੀ ਪਿਲਾਓ। ਲੈਗਜ਼ੇਟਿਵ ਜਿੱਦਾਂ ਆ ਜਾਂਦੇ ਆ, ਲਿਕੁਇਡ ਪੈਰਾਫਿਨ ਦੁੱਧ 'ਚ ਪਾ ਕੇ ਜਾਂ ਪਾਣੀ 'ਚ ਮਿਲਾ ਕੇ ਜਾਨਵਰ ਨੂੰ ਪਿਲਾਓ। ਨਾਲ ਆਈ ਵੀ ਡਾਕਟਰ ਚੰਗੇ ਆਪਦੇ ਕੋਈ ਜੋ ਵੀ ਤੁਹਾਡੇ ਡਾਕਟਰ ਤੁਹਾਡੇ ਕੰਟੈਕਟ 'ਚ ਆ, ਉਹਦੇ ਨਾਲ ਰਾਇ ਕਰਕੇ ਫਲੂਇਡ ਆਈਵੀ ਜਿੱਦਾਂ ਐਨ ਐਸ ਹੋ ਗਈ ਆ, ਮੈਟਰੋਜੋਲ ਹੋ ਗਈ, ਇਹ ਫਲੂਇਡ ਜਾਨਵਰ ਨੂੰ ਚੜਾਇਆ ਜਾਵੇ। ਰੀਹਾਈਡਰੇਸ਼ਨ, ਜਿਹਦੀ ਡੀਹਾਈਡਰੇਸ਼ਨ ਜਾਨਵਰ ਨੂੰ ਹੋ ਜਾਂਦੀ ਆ, ਉਹਨੂੰ ਰੀਹਾਈਡਰੇਟ ਕਰਨ ਵਾਸਤੇ ਜਾਨਵਰ ਨੂੰ ਪਾਣੀ ਦੀ ਕਮੀ ਨਾ ਆਵੇ, ਪੇਨ ਕਿਲਰ ਦਿੱਤੇ ਜਾ ਸਕਦਾ। ਪੇਨ ਕਿਲਰ ਜਿਹੜਾ ਨਾਨ ਸਟੀਰਾਇਡ ਹੁੰਦਾ, ਉਹਦੀ ਆਪਾਂ ਵਰਤੋਂ ਕਰ ਸਕਦੇ ਹਾਂ ਜਾਨਵਰ ਨੂੰ ਦਰਦ ਤੋਂ ਬਚਾਉਣ ਵਾਸਤੇ। ਲਿਕੁਇਡ ਪੈਰਾਫਿਨ ਹੋ ਗਈ, ਜਿੱਦਾਂ ਲਿਵਰ ਦੇ ਵਾਸਤੇ ਕੋਈ ਚੰਗਾ ਟੌਨਿਕ ਹੋ ਗਿਆ, ਜਿਵੇਂ ਬਥੇਰੇ ਮਾਰਕੀਟ ਦੇ ਵਿੱਚ ਆਉਂਦੇ, ਜਿਵੇਂ ਲਿਵ ਫਿਫਟੀ ਟੂ ਹੋ ਗਿਆ, ਵੀਟਾ ਕਾਈਂਡ ਲਿਵ ਹੋ ਗਿਆ, ਲਿਵ ਟਵੰਟੀ ਫੋਰ ਸੀ ਵਗੈਰਾ ਹੋ ਗਿਆ, ਉਹ ਤੁਸੀਂ ਜਾਨਵਰ ਨੂੰ ਦਿਓ। ਤੇ ਇਹਦੇ ਵਿੱਚ ਇੱਕ ਹੋਰ ਬੜਾ ਕਾਰਗਰ, ਜੋ ਬੜਾ ਸਕਸੈਸਫੁਲ, ਬੜਾ ਹੀ ਵਧੀਆ ਰਿਜ਼ਲਟ ਉਹਦਾ ਮੈਨੂੰ ਮਿਲਿਆ ਤੇ ਹੈਵੀ ਰਿਜ਼ਲਟ ਬੜਾ ਉਹਦਾ, ਨੈਸੋਗੈਸਟ੍ਰਿਕ ਇੰਟਿਊਬੇਸ਼ਨ, ਜਿਹੜੀ ਨੱਕ ਰਾਹੀਂ ਆਪਾਂ ਸਿੱਧੀ ਸਟਮਕ ਦੇ ਵਿੱਚ, ਪੇਟ ਦੇ ਵਿੱਚ ਜਾਨਵਰ ਦੇ ਟਿਊਬ ਪਾਉਣੇ ਆ। ਇੱਕ ਪਾਈਪ ਪਾਈਪ ਹੁੰਦੀ ਆ ਪਾਉਣ ਵਾਸਤੇ, ਉਹ ਪਾਈਪ ਦੇ ਨਾਲ ਜਦੋਂ ਆਪਾਂ ਅੰਦਰ ਜਾਨਵਰ ਦੇ ਦਵਾਈ ਪਾਉਣੇ ਆ, ਉਹਦਾ ਬੜਾ ਹੀ ਸ਼ਾਨਦਾਰ ਰਿਜ਼ਲਟ ਆ, ਬਹੁਤ ਵਧੀਆ, ਉਹ ਬੜਾ ਹੀ ਵਧੀਆ ਕਾਰਗਰ ਤਰੀਕਾ, ਬੜੀ ਜਲਦੀ ਉਹਦਾ ਰਿਜ਼ਲਟ ਮਿਲਦਾ। ਇਸ ਕਰਕੇ ਇਸ ਇਸ ਆਪਾਂ ਇਸ ਟਰੀਟਮੈਂਟ ਦਾ ਵੀ ਆਪਾਂ ਨਾਲ ਸਹਾਰਾ ਲੈ ਸਕਦੇ ਹਾਂ, ਜਿਹਦੇ ਨਾਲ ਆਪਣੇ ਜਾਨਵਰ ਦੀ ਜਾਨ ਬਚਾਈ ਜਾ ਸਕਦੀ ਆ। ਤੇ ਇਹਦੇ ਇਹਦੇ ਵਿੱਚ ਆਪਾਂ ਜਾਨਵਰ ਨੂੰ ਇਹਦਾ ਪਾਣੀ ਦੀ ਫੇਰ ਤੁਹਾਡੇ ਮੂਹਰੇ ਬੇਨਤੀ ਇਹ ਆ ਵੀ ਪਾਣੀ ਖਾਸ ਕਰਕੇ ਅੱਜ ਵਾਲੇ ਦਿਨਾਂ, ਆਹ ਜੋ ਦਿਨ ਚੱਲ ਰਹੇ ਆ, ਇਹਨਾਂ ਦੇ ਵਿੱਚ ਪਾਣੀ ਨੂੰ ਜਾਨਵਰ ਨੂੰ ਪਾਣੀ ਵੱਧ ਤੋਂ ਵੱਧ ਪਿਲਾਓ। ਜਦੋਂ ਪਾਣੀ ਪਿਲਾਓਗੇ ਤਾਂ ਉਹਦਾ ਡਾਈਜੈਸਟਿਵ ਸਿਸਟਮ, ਸਾਰਾ ਸਿਸਟਮ, ਕਾਰਨ ਇਹਦਾ ਬਣਦਾ ਜਦੋਂ ਕੋਈ ਜਾਨਵਰ, ਮੇਨ ਕਾਰਨ ਇਹਦਾ ਇਹ ਬਣਦਾ ਜਦੋਂ ਜਾਨਵਰ ਕੋਈ ਅਨਡਾਈਜੈਸਟੇਬਲ, ਨਾ ਪਚਣਯੋਗ ਕੋਈ ਚੀਜ਼, ਜਿੱਦਾਂ ਮਿੱਟੀ ਵਿੱਚ ਚਲੀ ਗਈ, ਕੋਈ ਵਿੱਚ ਰੀਣ ਚਲੀ ਗਈ ਪੱਠਿਆਂ ਦੇ ਵਿੱਚ। ਨੰਬਰ ਦੋ, ਮੈਂ ਤਾਂ ਇਹ ਮਹਿਸੂਸ ਕਰਦਾ ਗਾਂਹ ਤੁਸੀਂ ਵੱਧ ਸਿਆਣੇ ਹੋ, ਤੁਹਾਡਾ ਬਾਹਲਾ ਤਜਰਬਾ, ਤੁਸੀਂ ਬੜੇ ਦੇਰ ਦੇ ਜਿਹੜੇ ਵੀਰ ਰੱਖ ਰਹੇ ਘੋੜੀਆਂ। ਮੈਂ ਮਹਿਸੂਸ ਕਰਦਾ ਕਿ ਜਿਹੜੀ ਤੂੜੀ ਆ ਕਣਕ ਦੀ, ਉਹ ਜਾਂ ਘੋੜੇ ਵਾਸਤੇ ਨਹੀਂ ਬਣੀ। ਘੋੜੇ ਨੂੰ ਤੂੜੀ ਬਹੁਤ ਡਿਸਟਰਬ ਕਰਦੀ ਹੈ ਇਹਦੇ ਪੇਟ ਨੂੰ, ਤੇ ਜਿਹੜਾ ਤੂੜੀ ਦਾ ਬੰਨ ਬਣ ਜਾਂਦਾ, ਫਿਰ ਉਹਨੂੰ ਖੋਲ੍ਹਣਾ ਵੀ ਬਹੁਤ ਮੁਸ਼ਕਲ ਹੋ ਜਾਂਦਾ। ਜਾਨਵਰ ਜ਼ਿਆਦਾ ਤੂੜੀ ਜਿਹੜੇ ਖਾਂਦੇ ਆ, ਕੁਛ ਟਾਈਮ ਪਾ ਕੇ ਤੂੜੀ ਦੇ ਨਾਲ ਉੱਦਾਂ ਹੀ ਲੈਦੇ ਦੇ ਵਿੱਚ ਸਾਬਤ ਹੀ ਤੂੜੀ ਕੱਢਣ ਲੱਗ ਜਾਂਦੇ ਆ ਮਗਰੋਂ ਪਾਣੀ ਮਾਰਦੇ ਨਾਲ, ਤੇ ਜਾਨਵਰ ਦੇ ਪੱਲੇ ਵੀ ਜਾਨਵਰ ਐਂ ਬਿਲਕੁਲ ਵੀਕ ਹੋ ਜਾਂਦਾ, ਪਸਲੀਆਂ ਨਿਕਲ ਆਉਂਦੀਆਂ। ਤੇ ਉਹਨੂੰ ਮੈਂ ਮਹਿਸੂਸ ਕਰਦਾ ਹੋਇਆ ਤੁਹਾਨੂੰ ਇਹ ਥੋੜ੍ਹਾ ਜਿਹਾ, ਚਲੋ ਜਿੰਨਾ ਕੁ ਮੈਨੂੰ ਨੌਲੇਜ ਆ ਉਹਦੇ ਅਕੋਰਡਿੰਗ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ। ਮੈਂ ਕਿਹਾ ਚਲੋ ਫੀਲਡ ਦੇ ਵਿੱਚ ਹੁਣ ਜੋ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਜਾਨਵਰਾਂ ਨੂੰ ਬੰਨ੍ਹ ਦੀ, ਉਹਦੇ ਅਕੋਰਡਿੰਗ ਮੈਂ ਕਿਹਾ ਥੋੜ੍ਹਾ ਭਰਾਵਾਂ ਨੂੰ ਸੁਚੇਤ ਕੀਤਾ ਜਾਵੇ। ਫਿਰ ਤੁਹਾਨੂੰ ਦੁਬਾਰਾ ਸਭ ਤੋਂ ਵੱਡਾ ਮੇਨ ਤਾਂ ਇਹ ਹੈ ਵੀ ਜਾਨਵਰ ਨੂੰ ਖੁੱਲ੍ਹਾ ਰੱਖੋ। ਜਾਨਵਰ ਨੇ ਪਾਣੀ ਵਾਲਾ ਪੱਠਿਆਂ ਵੱਲੋਂ ਭਲਾ ਚਲੋ ਚਾਹੀਦਾ ਤਾਂ ਨਹੀਂ, ਇਨ ਕੇਸ ਜੇ ਪੱਠਿਆਂ ਵੱਲੋਂ ਜਾਨਵਰ ਦਸ ਮਿੰਟ ਭੁੱਖਾ ਰਹਿ ਜੂ ਤਾਂ ਉਹਦਾ ਕੋਈ ਨੁਕਸਾਨ ਨਹੀਂ। ਪਾਣੀ ਦੀ ਕਮੀ ਬਹੁਤ ਬਿਮਾਰੀਆਂ ਨੂੰ ਜਨਮ ਦਿੰਦੀ ਆ।
ਪਾਣੀ ਜਾਨਵਰ ਨੂੰ ਵੱਧ ਤੋਂ ਵੱਧ ਪਾਣੀ ਖੁੱਲ੍ਹਾ ਛੱਡੋ, ਆਪਦੀ ਮਰਜ਼ੀ ਨਾਲ ਜਾਨਵਰ ਭਲਾ ਪੰਜ ਵਾਰੀ, ਦਸ ਵਾਰੀ, ਜਿੰਨੇ ਵਾਰੀ ਮਰਜ਼ੀ ਪਾਣੀ ਪੀਵੇ। ਇਸ ਕਰਕੇ ਸਾਰੇ ਕਿਸਾਨ ਭਰਾਵਾਂ ਨੂੰ, ਘੋੜੇ ਪਾਲਕ ਵੀਰਾਂ ਨੂੰ, ਪਸ਼ੂ ਪਾਲਕ ਵੀਰਾਂ ਨੂੰ ਬੇਨਤੀ ਆ ਕਿ ਗਰਮੀ ਬਹੁਤ ਜ਼ਿਆਦਾ ਆ, ਗਰਮੀ ਦੇ ਦੌਰਾਨ ਆਪਣੇ ਪਸ਼ੂਆਂ ਨੂੰ ਧਿਆਨ, ਇਹਨਾਂ ਵੱਲ ਧਿਆਨ, ਪ੍ਰੋਪਰ ਟਾਈਮ ਇਹਨਾਂ ਵਾਸਤੇ ਕੱਢੋ, ਖੁੱਲ੍ਹਾ ਪਾਣੀ ਇਹਨਾਂ ਨੂੰ ਪੀਣ ਨੂੰ ਦਿਓ, ਜਿਸ ਕਰਕੇ ਇਹਨਾਂ ਨੂੰ ਇਸ ਇੰਪੈਕਸ਼ਨ ਬੰਨ ਦੀ ਪ੍ਰੋਬਲਮ ਤੋਂ ਬਚਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।